ਜ਼ਿੰਦਗੀ ਵਿੱਚ ਪੜ੍ਹਾਈ ਨੌਕਰੀ ਲਈ ਕਰਨੀ ਚਾਹੀਦੀ ਹੈ ਕਿ ਜਾਂ ਇਸ ਕੰਮ ਲਈ, ਦੋਵਾਂ ਵਿੱਚੋਂ ਕਿਹੜਾ ਕੰਮ ਬੜਾ ਜ਼ਰੂਰੀ ਆ? ਤੁਸੀਂ ਵੇਖਿਆ ਹੋਣਾ ਕਿ ਖਾਸ ਕਰਕੇ ਮੈਂ ਬੇਨਤੀ ਕਰੂੰਗਾ, ਜਿਹੜੇ ਵਿਦਿਆਰਥੀ ਸਾਡੇ ਨੇ ਜਾਂ ਛੋਟੀ ਉਮਰ ਦੇ ਭੈਣ ਭਰਾ ਨੇ, ਬੱਚੇ ਨੇ, ਉਹ ਜ਼ਰੂਰ ਇਹ ਵੀਡੀਓ ਦੇਖਣ ਤੇ ਇਹ ਗੱਲ ਨੂੰ ਯਾਦ ਰੱਖਣ ਕਿ ਬਹੁਤ ਸਾਰੇ ਲੋਕਾਂ ਦਾ ਵਿਚਾਰ ਹੁੰਦਾ ਕਿ ਨੌਕਰੀਆਂ ਤੇ ਮਿਲਦੀਆਂ ਨਹੀਂ ਤੇ ਪੜ੍ਹਾਈ ਕਿਉਂ ਕਰਨੀ ਆ, ਪੜ੍ਹ ਲਿਖ ਕੇ ਕੀ ਕਰਨਾ ਜੇ ਨੌਕਰੀ ਨਹੀਂ ਮਿਲਣੀ ਤਾਂ। ਤੇ ਇੱਥੇ ਹੀ ਬਹੁਤ ਸਾਰੇ ਲੋਕਾਂ ਦੀ ਸੋਚ ਖਤਮ ਹੋ ਜਾਂਦੀ ਆ। ਤੇ ਜੇ ਇਹ ਤੋਂ ਅੱਗੇ ਜਾਇਆ ਜਾਵੇ ਤਾਂ ਉਹ ਬੜੇ ਹੀ ਡੂੰਘੇ ਸਵਾਲ ਹੈ ਕਿ ਪੜ੍ਹਾਈ ਜਿਹੜੀ ਨੌਕਰੀ ਦੇ ਨਾਲ ਨਾਲ ਹੋਰ ਵੀ ਬੜੀ ਜ਼ਰੂਰੀ ਹੁੰਦੀ ਆ, ਕਿਉਂਕਿ ਪੜ੍ਹਿਆ ਲਿਖਿਆ ਮਨੁੱਖ ਜਿਹੜਾ ਆ, ਪੜ੍ਹਾਈ ਜਿਹੜੀ ਆ ਮਨੁੱਖ ਨੂੰ ਇੱਕ ਚੰਗਾ ਇਨਸਾਨ ਬਣਾਉਂਦੀ ਆ, ਇਨਸਾਨ ਨੂੰ ਜ਼ਿੰਦਗੀ ਵਿੱਚ ਵਿਚਰਨਾ ਸਿਖਾਉਂਦੀ ਆ, ਇਨਸਾਨ ਨੂੰ ਜ਼ਿੰਦਗੀ 'ਚ, ਕਿਉਂਕਿ ਬਚਪਨ ਤੋਂ ਬਾਅਦ ਅਸੀਂ ਇੱਕ ਵੱਡੇ ਰਿਸ਼ਤਿਆਂ 'ਚ ਜੁੜਦੇ ਹਾਂ। ਜਿਵੇਂ ਸਾਡੀ ਸ਼ਾਦੀ ਹੋ ਜਾਂਦੀ ਆ, ਸਾਡੇ ਹੋਰ ਵੱਡੇ ਰਿਸ਼ਤੇ ਬਣ ਜਾਂਦੇ ਨੇ, ਪਤੀ ਪਤਨੀ ਤੋਂ ਬਾਅਦ ਸੱਸ ਸਹੁਰੇ ਅਤੇ ਹੋਰ ਬੜੇ ਸਾਡੇ ਸਮਾਜਿਕ ਤਾਣੇ ਬਾਣੇ ਜਿੱਥੇ ਅਸੀਂ ਜਵਾਬਦੇਹ ਹੁੰਦੇ ਹਾਂ। ਜੇ ਅਸੀਂ ਪੜ੍ਹੇ ਲਿਖੇ ਹਾਂ, ਚੰਗੀ ਤਰ੍ਹਾਂ ਪੜ੍ਹਾਈ ਕੀਤੀ ਹੋਈ ਆ ਜ਼ਿੰਦਗੀ ਦੇ ਵਿੱਚ, ਤਾਂ ਫਿਰ ਕੀ ਹੁੰਦਾ, ਸਾਨੂੰ ਬਹਿਣ ਉੱਠਣ ਦਾ ਪਤਾ ਲੱਗਦਾ, ਸਾਨੂੰ ਸਮਾਜ 'ਚ ਕਿਹੜੀ ਗੱਲ ਕਿੰਜ ਕਰਨੀ ਉਹਦਾ ਪਤਾ ਲੱਗਦਾ, ਸਾਨੂੰ ਪਰਿਵਾਰ ਦੇ ਵਿੱਚ ਕਿਵੇਂ ਇੱਕ ਦੂਜੇ ਨਾਲ ਰਹਿਣਾ ਆ, ਆਪਣੇ ਜੀਵਨ ਪਾਰਟਨਰ, ਲਾਈਫ ਪਾਰਟਨਰ ਨਾਲ, ਬੱਚਿਆਂ ਨਾਲ, ਮਾਂ ਬਾਪ ਨਾਲ, ਭੈਣ ਭਰਾਵਾਂ ਨਾਲ, ਰਿਸ਼ਤੇਦਾਰੀ ਵਿੱਚ, ਇਹ ਸਾਰਾ ਕੁਝ ਸਾਨੂੰ ਪੜ੍ਹਾਈ ਹੀ ਸਿਖਾਉਂਦੀ ਆ। ਕਿੰਜ ਅਸੀਂ ਕਿਤੇ ਬਹਿ ਕੇ ਹੋਟਲ 'ਚ ਖਾਣਾ ਖਾਣਾ ਆ, ਕਿੰਜ ਅਸੀਂ ਬਿੱਲ ਦੇਣਾ ਆ, ਜਾਂ ਸਾਡੀਆਂ ਕੀ ਬਾਡੀ ਲੈਂਗੁਏਜ ਹੋਵੇਗੀ, ਇਹ ਸਾਰੀਆਂ ਗੱਲਾਂ ਸਾਨੂੰ ਪੜ੍ਹਾਈ ਹੀ ਸਿਖਾਉਂਦੀ ਆ। ਨਾਲ ਦੀ ਨਾਲ ਜੇ ਸਾਨੂੰ ਨੌਕਰੀ ਨਹੀਂ ਵੀ ਮਿਲਦੀ, ਪੜ੍ਹਿਆ ਲਿਖਿਆ ਬੰਦਾ ਕਦੀ ਵੀ ਤੁਸੀਂ ਗਰੀਬ ਨਹੀਂ ਵੇਖੋਗੇ। ਪੜ੍ਹਿਆ ਲਿਖਿਆ ਬੰਦਾ ਕਦੀ ਤੁਹਾਨੂੰ ਇਵੇਂ ਦਾ ਨਹੀਂ ਨਜ਼ਰ ਆਊਗਾ ਕਿ ਉਹ ਆਪਣੀ ਜ਼ਿੰਦਗੀ 'ਚ ਕਾਮਯਾਬ ਨਾ ਹੋਵੇ। ਹਾਂ, ਕਾਮਯਾਬੀ ਥੋੜ੍ਹੀ ਲੇਟ ਮਿਲ ਸਕਦੀ, ਕਿਉਂਕਿ ਪੜ੍ਹਿਆ ਲਿਖਿਆ ਬੰਦਾ ਆਪਣਾ ਕਾਰੋਬਾਰ ਸ਼ੁਰੂ ਕਰ ਸਕਦਾ, ਪੜ੍ਹਿਆ ਲਿਖਿਆ ਬੰਦਾ ਕੋਈ ਕੰਮ ਸਿੱਖ ਕੇ ਕਿਤੇ ਵੱਡੇ ਰੈਸਟੋਰੈਂਟ 'ਚ ਲੱਗ ਸਕਦਾ, ਉੱਥੇ ਜ਼ਿੰਦਗੀ ਬਿਹਤਰ ਕਰ ਸਕਦਾ। ਪੜ੍ਹਿਆ ਲਿਖਿਆ ਬੰਦਾ ਵੱਡੀਆਂ ਵੱਡੀਆਂ ਜਿਹੜੀਆਂ ਜਿੱਦਾਂ JCB ਵਗੈਰਾ, ਵੱਡੀਆਂ ਕਰੇਨਾਂ ਚਲਾ ਸਕਦਾ, ਇੰਜੀਨੀਅਰ ਬਣ ਸਕਦਾ, ਵੱਡੇ ਵੱਡੇ ਕੰਮ ਕਰ ਸਕਦਾ ਆ। ਕੋਈ ਏਡੀ ਗੱਲ ਨਹੀਂ ਹੁੰਦੀ ਕਿ ਪੜ੍ਹਿਆ ਲਿਖਿਆ ਬੰਦਾ ਜੇ ਉਹਨੂੰ ਨੌਕਰੀ ਨਹੀਂ ਮਿਲੀ ਤਾਂ ਉਹ ਬੰਦਾ ਨਿਰਾਸ਼ ਹੋ ਜਾਵੇ, ਇਹ ਕੋਈ ਗੱਲ ਨਹੀਂ ਬਣਦੀ। ਲੇਕਿਨ ਪੜ੍ਹਨਾ ਬਹੁਤ ਹੀ ਜ਼ਰੂਰੀ ਆ। ਜੇ ਪੜ੍ਹਾਈ ਦੇ ਨਾਲ ਨਾਲ ਨੌਕਰੀ ਮਿਲ ਜੇ, ਇਹ ਤਾਂ ਹੋਰ ਵੀ ਵਧੀਆ ਹੋ ਜਾਂਦਾ। ਚਲੋ, ਮਨੁੱਖ ਨੇ ਪੜ੍ਹਾਈ ਵੀ ਕੀਤੀ, ਨੌਕਰੀ ਵੀ ਮਿਲ ਗਈ, ਇੱਕ ਸਿਆਣਾ ਮਨੁੱਖ ਵੀ ਬਣ ਗਿਆ, ਤਾਂ ਉਹ ਇੱਕ ਹੋਰ ਵੀ ਚੰਗੀ ਗੱਲ ਹੋ ਜਾਂਦੀ। ਪਰ ਅਸੀਂ ਆਪਣੇ ਬੱਚਿਆਂ ਦੇ ਦਿਮਾਗ 'ਚ ਇਹ ਗੱਲ ਨਾ ਪਾਈਏ ਕਿ ਕਾਕਾ, ਨੌਕਰੀ ਤੇ ਮਿਲਦੀ ਨਹੀਂ ਤੇ ਪੜ੍ਹਾਈ ਦਾ ਕੀ ਫਾਇਦਾ। ਜਦੋਂ ਅਸੀਂ ਇਹੋ ਜਿਹਾ ਸ਼ਬਦ ਬੱਚਿਆਂ ਦੇ ਦਿਮਾਗ 'ਚ ਪਾ ਦਿੰਦੇ ਹਾਂ, ਬੱਚੇ ਪੜ੍ਹਨਾ ਛੱਡ ਦਿੰਦੇ ਨੇ। ਕਿਉਂਕਿ ਬੇਸ਼ੱਕ ਪੜ੍ਹਾਈ ਦਾ ਲੈਵਲ ਕੁਛ ਵੀ ਹੋਵੇ, ਕਿੰਜ ਦਾ ਵੀ ਹੋਵੇ, ਜਿਹੜੇ ਸਕੂਲਾਂ ਕਾਲਜਾਂ ਦੇ ਵਿੱਚ ਅਧਿਆਪਕ ਸਾਹਿਬਾਨ, ਪ੍ਰੋਫੈਸਰ ਸਾਹਿਬਾਨ, ਲੈਕਚਰਰ ਸਾਹਿਬਾਨ ਹੁੰਦੇ ਨੇ, ਉਹਨਾਂ ਨੂੰ ਕੋਲ ਜ਼ਿੰਦਗੀ ਦਾ ਬੜਾ ਤਜਰਬਾ ਹੁੰਦਾ। ਉਹ ਆਪਣੇ ਤਰੀਕੇ ਨਾਲ ਹੀ ਬੱਚੇ ਨੂੰ, ਵਿਦਿਆਰਥੀ ਨੂੰ ਇੰਨਾ ਗਾਈਡ ਕਰ ਦਿੰਦੇ ਨੇ ਕਿ ਬੱਚਾ ਮਾਰਸ਼ਲ ਬਣ ਜਾਂਦਾ ਆ, ਇੱਕ ਜ਼ਿੰਦਗੀ ਦਾ ਕਾਮਯਾਬ ਹੋਣ ਵਾਲਾ ਮਨੁੱਖ ਬਣ ਜਾਂਦਾ। ਇਸ ਕਰਕੇ ਸਾਨੂੰ ਪੜ੍ਹਾਈ ਨੂੰ ਬੋਝ ਨਹੀਂ ਸਮਝਣਾ ਚਾਹੀਦਾ। ਮੇਰੀ ਵਿਦਿਆਰਥੀਆਂ ਨੂੰ ਬੇਨਤੀ ਹੈ ਕਿ ਜ਼ਰੂਰ ਪੜ੍ਹਾਈ ਕਰਿਆ ਕਰੋ, ਮਿਹਨਤ ਕਰਿਆ ਕਰੋ, ਕਿਉਂਕਿ ਜਿਹੜਾ ਬਚਪਨ ਹੁੰਦਾ ਇਹ ਪੜ੍ਹਨ ਦੇ ਲਈ ਹੀ ਹੁੰਦਾ ਆ। ਮਾਪੇ ਸਾਰੇ ਖਰਚੇ ਚੁੱਕਦੇ ਨੇ, ਫੀਸਾਂ ਤੱਕ ਦਿੰਦੇ ਨੇ, ਹਰ ਤਰ੍ਹਾਂ ਦਾ ਖਰਚਾ ਉਹ ਪ੍ਰੋਵਾਈਡ ਕਰਦੇ ਨੇ। ਫਿਰ ਸਾਨੂੰ ਪੜ੍ਹਨ ਦੇ ਵਿੱਚ ਕੀ ਮੁਸ਼ਕਲ ਹੈਗੀ? ਅੱਜ ਕੱਲ੍ਹ ਤਾਂ ਸਹੂਲਤਾਂ ਹੀ ਬੜੀਆਂ ਨੇ। ਹਰ ਮਤਲਬ ਮਾੜੇ ਤੋਂ ਮਾੜੇ ਸਕੂਲ ਦੇ ਵਿੱਚ ਵੀ ਪੱਖੇ ਲੱਗੇ ਨੇ, ਹਰ ਵੇਲੇ ਗਰਮੀ ਦੇ ਮੌਸਮ ਮੁਤਾਬਕ ਪੱਖੇ ਮਿਲ ਜਾਂਦੇ ਨੇ। ਕੁਝ ਸਕੂਲਾਂ 'ਚ ਏਸੀ ਵਗੈਰਾ ਵੀ ਲੱਗੇ ਨੇ। ਘਰਾਂ 'ਚ ਵੀ ਬੜਾ ਸੁੱਖ ਆ, ਘਰ ਪੱਕੇ ਨੇ, 24 ਘੰਟੇ ਬਿਜਲੀ ਆ। ਹਰ ਇੱਕ ਦੀ ਆਪੋ ਆਪਣੇ ਘਰਾਂ ਦੇ ਮੁਤਾਬਕ ਕਿਤੇ ਪੱਖੇ, ਕਿਤੇ ਕੂਲਰ, ਕਿਤੇ ਏਸੀ ਚੱਲ ਰਹੇ ਨੇ। ਮਾਪਿਆਂ ਦਾ ਇੱਕੋ ਧਿਆਨ ਹੁੰਦਾ, ਪੁੱਤ ਜੀ ਪੜ੍ਹ ਲਓ, ਧੀਏ ਪੜ੍ਹ ਲਓ। ਇਸ ਕਰਕੇ ਪੜ੍ਹਨ ਦੀ ਉਮਰ ਦੇ ਵਿੱਚ ਬੱਚਿਆਂ ਨੂੰ ਪੜ੍ਹ ਲੈਣਾ ਚਾਹੀਦਾ, ਜਿੰਨਾ ਵੀ ਉਹ ਪੜ੍ਹ ਸਕਦੇ ਹੋਣ, ਚਾਹੇ 10ਵੀਂ ਤੱਕ ਪੜ੍ਹ ਲੈਣ, ਪਲੱਸ 2 ਤੱਕ ਪੜ੍ਹ ਲੈਣ, ਗ੍ਰੈਜੂਏਸ਼ਨ ਕਰ ਲੈਣ, ਪੋਸਟ ਗ੍ਰੈਜੂਏਸ਼ਨ ਕਰ ਲੈਣ, ਐਮਫਿਲ ਕਰ ਲੈਣ, PhD ਕਰ ਲੈਣ, ਪੜ੍ਹਨਾ ਜ਼ਰੂਰ ਚਾਹੀਦਾ। ਪੜ੍ਹਾਈ ਨਾਲ ਪੜ੍ਹਿਆ ਹੋਇਆ ਬੰਦਾ ਜ਼ਿੰਦਗੀ 'ਚ ਬਹੁਤ ਕਾਮਯਾਬ ਹੁੰਦਾ ਜੀ। ਇਸ ਕਰਕੇ ਇਹਨੂੰ ਪੜ੍ਹਨਾ ਜਿਹੜਾ ਨਾ, ਪੜ੍ਹਨਾ ਲਿਖਣਾ ਇੱਕ ਚੰਗੀ ਗੱਲ ਆ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।